ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਮੈਂ ਤੁਹਾਡਾ ਆਪਣਾ Monty Mann. ਅੱਜ ਤੁਹਾਨੂੰ ਦਿਖਾਲਣ ਲੱਗੇ ਆ ਜਿਹੜਾ ਪੰਜਾਬ ਵਿੱਚ ਆਪਣੇ ਵੋਟਾਂ ਦਾ ਮਹਾਕੁੰਭ, ਜਿਹੜਾ ਵੋਟਾਂ ਦਾ ਮੇਲਾ ਕਹਿ ਲਓ, ਉਹ ਲੱਗਾ ਹੋਇਆ ਸੀ। ਸੋ ਇਸ ਵੇਲੇ ਅਹ, ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਵੀਰ ਆਏ ਸੀਗੇ, ਜਿੱਥੋਂ ਜਿੰਨਾ ਜਿੰਨਾ ਸਮਾਂ ਸੀ ਉਹ ਕੱਢ ਕੇ ਆਏ ਸੀ। ਪਰ ਇਸ ਵੇਲੇ ਆ ਜਿੰਨੇ ਵੀ ਬੈਠੇ ਆ ਸਾਰੇ, ਸਾਰੀਆਂ ਪਾਰਟੀਆਂ ਦੇ ਟੈਂਟ ਲੱਗੇ ਆ। ਮੈਂ ਇਹਨਾਂ ਨੂੰ ਜੁਝਾਰੂ ਲੋਕ ਕਹਿਣਾ, ਇਹਨਾਂ ਨੂੰ ਹਿੰਮਤ ਵਾਲੇ ਕਹਿਣਾ ਵੀ ਸਵੇਰ ਤੋਂ ਲੈ ਕੇ ਸਾਢੇ ਪੰਜ ਵਜੇ ਦੇ ਤਕਰੀਬਨ, ਕਿਉਂਕਿ ਉੱਥੇ ਵੋਟਾਂ ਦੀ ਜਿਹੜੀ ਉਹਨਾਂ ਨੇ ਚੈਕਿੰਗ ਕਰਨੀ ਹੁੰਦੀ ਨਾ ਵੀ ਸਹੀ ਪੈਂਦੀਆਂ ਗਲਤ, ਉਹ ਸਾਰਾ ਕੁਝ ਕਰਕੇ ਤੇ ਇੱਧਰ ਵੀਰ ਆਪਣੇ ਸਾਰੇ ਬੈਠੇ ਆ, ਇਹ ਕਾਂਗਰਸ ਪਾਰਟੀ ਤੋਂ ਆ, ਤੇ ਸਾਰੇ ਵੀਰਾਂ ਨੂੰ ਮਾਰ ਦਿੰਦਾ, ਤੁਹਾਨੂੰ ਦਿਖਾ ਦਿੰਦਾ ਜੀ। ਤੇ ਆ ਜਾਓ ਅੱਗੇ ਚੱਲੀਏ। ਤੇ ਉਹ ਤੁਹਾਨੂੰ ਮੈਂ ਕਿਹਾ ਚਲੋ ਜਾਂਦੇ ਜਾਂਦੇ ਅੱਜ ਵੀਡੀਓ ਨਹੀਂ ਪਾ ਹੋਈ ਸੀ, ਸਵੇਰ ਦੇ ਬਿਜ਼ੀ ਸੀਗੇ, ਤੇ ਉਹ ਤੁਹਾਨੂੰ ਦਿਖਾ ਦਈਏ। ਹੁਣ ਚੱਲਦੇ ਆ ਅੱਗੇ ਨੂੰ, ਆ ਜਾਓ ਵੀਰ। ਤੇ ਇਹ ਵੋਟਾਂ ਦਾ ਜਿਹੜਾ ਮਹਾਕੁੰਭ ਸਾਡੇ ਪੰਜਾਬ ਵਿੱਚ ਰੌਣਕਾਂ ਲੱਗੀਆਂ ਹੋਈਆਂ ਇੱਕ ਮਹੀਨੇ ਤੋਂ ਲਗਾਤਾਰ, ਤੇ ਕੋਈ ਗੱਡੀ ਝੰਡਿਆਂ ਵਾਲੀ ਇੱਧਰ ਨੂੰ ਨਿਕਲ ਜਾਂਦੀ ਆ, ਕੋਈ ਅਕਾਲੀਆਂ ਵਾਲੀ ਨਿਕਲ ਗਈ, ਕੋਈ ਬੀਜੇਪੀ ਵਾਲੀ ਨਿਕਲ ਗਈ, ਕੋਈ ਪੰਜੇ ਵਾਲੀ ਨਿਕਲ ਗਈ, ਕੋਈ ਆਮ ਆਦਮੀ ਪਾਰਟੀ ਵਾਲੀ ਨਿਕਲ ਗਈ ਗੱਡੀ। ਤੇ ਆਹ ਜਿਹੜਾ ਬੂਥ ਆ ਵੀਰੋ ਦੇਖ ਲਓ, ਇਹ ਅ, ਸ਼੍ਰੋਮਣੀ ਅਕਾਲੀ ਦਲ ਦਾ ਮਹਿੰਦਰ ਸਿੰਘ ਕੇਪੀ ਦਾ ਲੱਗਾ ਆ। ਤੇ ਇੱਧਰ ਸਾਰੇ ਅ, ਅ, ਉਹਨਾਂ ਦੇ ਵਰਕਰ ਬੈਠੇ ਆ, ਇੱਧਰਲੀ ਸਾਈਡ ਤੇ ਆ ਸਾਰੇ ਵਰਕਰ ਬੈਠੇ ਆ। ਤੇ ਅ, ਸਵੇਰ ਨਾਲੋਂ ਅ, ਸਾਰੇ ਕਾਊਂਟਰਾਂ ਦੇ ਉੱਤੇ ਗਿਣਤੀ ਜਿਹੜੀ ਉਹ ਘਟ ਚੁੱਕੀ ਆ, ਕਿਉਂਕਿ ਸਾਰੇ ਦਾ ਪੱਠਿਆਂ ਦਾ ਟਾਈਮ ਹੋਇਆ ਆ, ਸਾਰੇ ਆਪਣਾ ਆਪਣਾ ਯੋਗਦਾਨ ਪਾ ਕੇ ਤੇ ਆਪਣੇ ਘਰਾਂ ਨੂੰ ਚਲੇ ਗਏ ਆ। ਤੇ ਆ ਬਾਕੀ ਆ ਜਿਹੜੇ ਅ, ਅ, ਜੁਝਾਰੂ ਜਿਹੜੇ ਲੋਕ ਆ, ਮੈਂ ਇਹਨਾਂ ਨੂੰ ਜੁਝਾਰੂ ਲੋਕ ਕਹਿੰਦਾ ਯਾਰ, ਜਿਹੜੇ ਡਟ ਕੇ ਬੈਠੇ ਹੋਏ, ਨਾ ਇਹਨਾਂ ਨੇ ਸਵੇਰ ਦੀ ਗਰਮੀ ਦੇਖੀ ਆ, ਪਾਣੀ ਪੀ ਜਾਂਦੇ ਆ, ਪਸੀਨਾ ਕੱਢੀ ਜਾਂਦੇ ਆ। ਸੋ ਆ ਇੱਧਰ ਆਮ ਆਦਮੀ ਪਾਰਟੀ ਦੇ ਅ, ਵੀਰ ਆਪਣੇ ਸਾਰੇ ਬੈਠੇ ਆ, ਅ, ਇਹ ਆਪਣੀ ਸਪੋਰਟ ਵਿੱਚ ਸਵੇਰ ਦੇ ਵਿਚਾਰੇ ਡਟੇ ਪਏ ਆ ਸਾਰੇ, ਹਨਾ। ਇਹਨਾਂ ਤੋਂ ਪਾਣੀ ਦੀ ਸੇਵਾ ਇਹਨਾਂ ਵੱਲੋਂ ਸੀਗੀ। ਇੱਧਰ ਮਾਰਦੇ ਭਰਾ, ਆ ਭਰਾ ਨੇ ਪਾਣੀ ਦੀ ਸੇਵਾ ਸਾਰਿਆਂ ਨੂੰ ਪਿਲਾਇਆ ਪਾਣੀ, ਹਜੇ ਵੀ ਪੇਟੀਆਂ ਪਈਆਂ, ਕਹਿੰਦਾ ਕੋਈ ਚੱਕਰ ਨਹੀਂ, ਪਾਣੀ ਦੀ ਸੇਵਾ ਵੀਰ ਵੱਲੋਂ। ਇੱਧਰ ਆ ਸ਼੍ਰੋਮਣੀ ਕਮੇ- ਅ, ਅਕਾਲੀ ਦਲ ਦਾ ਸੀ, ਇੱਧਰ ਆਮ ਆਦਮੀ ਪਾਰਟੀ ਦਾ, ਨਾਲੋਂ ਨਾਲ ਬੈਠ ਕੇ ਪ੍ਰਸ਼ਾਦਾ ਵੀ ਸਾਰਿਆਂ ਨੇ ਇਕੱਠਾ ਛਕਿਆ ਭਰਾਵਾਂ ਨੇ ਸਾਰਿਆਂ ਨੇ। ਤੇ ਅੱਗੇ ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਆ ਬੀਜੇਪੀ ਦਾ ਬੂਥ। ਬੀਜੇਪੀ ਵਾਲੇ ਵੀ ਬੈਠੇ ਆ ਜੀ, ਤੇ ਉਹ ਵੀਰਾਂ ਨੇ ਆਪਣਾ ਬੂਥ ਲਾਇਆ। ਇੱਧਰ ਸਾਡੇ ਪਵਾਰ ਸਾਹਿਬ ਸਪਰਾਵਾਂ ਤੋਂ। ਹਾਂਜੀ, ਕਿੱਦਾਂ ਪਵਾਰ ਸਾਹਿਬ? ਠੀਕ ਹੈ ਜੀ, ਮੈਂ ਚੜ੍ਹਦੀ ਕਲਾ ਜੀ। ਇਹ ਪਵਾਰ ਸਾਹਿਬ ਆਪਣੇ ਇਹ ਵੀ ਰਾਉਂਡ ਲਾਉਣ ਆਏ ਆ ਸਾਰੇ ਪਾਸੇ। ਇਹ ਸਾਡੇ ਇਹ ਚਾਚਾ ਜੀ ਆ, ਅਹ ਬਹੁਤ ਮਾਣ ਸਤਿਕਾਰ ਇਹਨਾਂ ਦਾ ਸਾਡੇ ਇਲਾਕੇ ਵਿੱਚ। ਤੇ ਇਹ ਵੀ ਰਾਉਂਡ ਲਾਉਂਦੇ ਹੋਏ ਦੇਖਦੇ ਪਏ ਕੀ ਮਾਹੌਲ ਚੱਲ ਰਿਹਾ। ਸਾਰੇ ਵੀਰ ਆਪਣੇ ਜਿੰਨੇ ਵੀ ਆ ਸਾਰੇ ਦੇਖਦੇ ਪਏ ਆ। ਤੇ ਇੱਧਰ ਆ ਜਾਓ ਜੀ, ਹੁਣ ਤੁਹਾਨੂੰ ਦਿਖਾ ਲਈਏ ਬੀਜੇਪੀ ਦਾ। ਇੱਧਰ ਨਾਲ ਹੀ ਪੰਡਤ ਜੀ ਜਿਹੜੇ ਸੈਟਿੰਗ ਕਰਨ ਲੱਗ ਪਏ ਆ ਨਾਲ ਹੀ। ਉਹ ਸਵੇਰ ਦੀ ਹਵਾ ਹਵਾ ਚੱਲਦੀ ਆ, ਬੰਦੇ ਆਪ ਸਾਰੇ, ਇਹਦਾ ਮਤਲਬ ਗਰਮੀ ਨਹੀਂ, ਸਾਰੇ ਬੌਂਦਲੇ ਪਏ ਆ।
ਤਿੰਨ ਸੌ ਸਮੋਸਾ ਰਿੰਕੂ ਸਾਡਾ ਭਰਾ ਆ, ਸਾਰਿਆਂ ਨੂੰ ਕਿਹਾ ਸਾਂਝਾ ਕੰਮ ਕਰਦੇ।
ਆ ਭਾਜੀ ਕੁਝ ਕਹਿਣਾ ਚਾਹੁੰਦੇ ਪਵਾਰ ਸਾਹਿਬ? ਹਾਂਜੀ ਭਾਜੀ।
ਮੇਰੀ ਤਾਂ ਨਿਊਜ਼ ਵੀ ਲੱਗੀ ਜੀ ਅੱਜ ਦੇ ਪੇਪਰ 'ਚ, ਜਗਬਾਣੀ ਦੇ ਵਿੱਚ।
ਹਾਂਜੀ,
ਵੋਟ ਸ- ਸੋਚ ਸਮਝ ਕੇ ਪਾਓ, ਇੰਗਲੈਂਡ ਤੋਂ ਸਪੈਸ਼ਲ ਮੈਂ ਆਇਆ, ਵੋਟ ਖਰਾਬ ਨਾ ਕਰਿਓ, ਉਸ ਕੈਂਡੀਡੇਟ ਨੂੰ ਪਾਓ ਜਿਹੜਾ ਲੋਕਲ ਹੋਵੇ, ਤੁਹਾਡਾ ਆਪਣਾ ਹੋਵੇ, ਤੁਹਾਡੇ ਮਸਲੇ ਹੱਲ ਕਰੇ।
ਠੀਕ ਹੈ ਜੀ।
ਪਾਰਟੀ ਬਾਜੀ ਤੋਂ ਉੱਠ ਕੇ ਉੱਤੇ ਵੋਟ ਪਾਉਣੀ ਆ।
ਠੀਕ ਠੀਕ ਹੈ। ਤੇ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਉਹਦੇ ਬਾਰੇ ਵੀ ਦੱਸੋ ਤੁਸੀਂ। ਇੱਕ ਸਾਂਝੀ ਸਾਰੇ ਜਿਹਦਾ ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਉਹ ਬੀਜੇਪੀ ਹੋਵੇ, ਭਾਵੇਂ ਅਹ, ਪੰਜੇ ਵਾਲੇ ਹੋਣ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਤੁਸੀਂ ਮੈਨੂੰ ਪਤਾ ਪਿੰਡ ਵੀ ਉੱਥੇ ਤੁਹਾਡਾ ਸਪਰਾਮਾ ਪਿੰਡ, ਉੱਥੇ ਵੀ ਤੁਸੀਂ ਛਬੀਲ ਦੀ ਲੰਗਰ ਅਹ, ਲੰਗਰ ਲਾਇਆ ਸਾਰਿਆਂ ਲਈ ਸਾਂਝਾ।
ਹਾਂਜੀ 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 ਮੈਂ ਮਿੱਠੇ ਇਹ
ਤੇ ਹੋਰ ਤੁਸੀਂ ਕੀ ਕੀ ਐਫਰਟ ਕਰ ਰਹੇ ਆ? ਤੁਸੀਂ ਚਾਹ- ਚਾਹੁੰਦੇ ਵੀ ਇਹ ਜਿਹੜੀ ਭਾਈਚਾਰਕ ਸਾਂਝ ਇਹ ਟੁੱਟੇ ਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤੇ ਇਹੀ ਕਹਿਣਾ ਜੀ ਵੀ ਲੰਗਰ ਤਾਂ ਪ੍ਰਮਾਤਮਾ ਲਾਉਣ ਵਾਲਾ, ਉਹਦੀ ਬਖਸ਼ਿਸ਼ ਆ।
ਵਾਹਿਗੁਰੂ।
ਛਬੀਲ ਵੀ ਉਹ ਲਵਾਉਣ ਵਾਲਾ, ਬੰਦਾ ਕੁਝ ਨਹੀਂ ਕਰਨ ਵਾਲਾ, ਬੰਦਾ ਖਟਾਸ ਕਰਦਾ। ਮੈਂ ਕਹਿੰਦਾ ਸਹਿਚਾਰ ਭਾਈਚਾਰ ਨਹੀਂ ਖਤਮ ਹੋਣਾ ਚਾਹੀਦਾ। ਪਾਰਟੀਆਂ ਆਉਂਦੀਆਂ ਜਾਂਦੀਆਂ ਆ, ਉਸ ਕੈਂਡੀਡੇਟ ਨੂੰ ਵੋਟ ਪਾਓ ਜਿਹੜੇ ਤੁਹਾਡੇ ਮਸਲੇ ਹੱਲ ਕਰੇ, ਤੁਹਾਡੀ ਭਾਈਚਾਰਕ ਨੂੰ ਸਾਂਝ ਬਣਾਵੇ, ਖਟਾਸ ਨਾ ਕਰੇ। ਤੇ ਆਪਣਾ ਜਿਹੜਾ ਮਿਲਵਰਤਨ ਆ, ਨੌ ਮਾਸ ਦਾ ਰਸਤਾ, ਇਹਨੂੰ ਕਾਇਮ ਰੱਖਣਾ ਆ। ਤੇ ਇਸ ਕਰਕੇ ਮੈਂ ਤੇ ਇਹੀ ਕਹਿੰਦਾ ਵੀ ਵੋਟ ਜ਼ਰੂਰ ਪਾਓ, ਇਹ ਮਤਦਾਨ ਆ, ਆਪਣਾ ਮਤਦਾਨ ਜ਼ਰੂਰ ਦਿਓ। ਘਰ 'ਚ ਬੈਠੋ ਨਾ, ਏਸੀ ਨਾ ਲਾਓ, ਵੱਧ ਤੋਂ ਵੱਧ ਆਪਣਾ ਜੋ ਮੈਂ ਕਰ ਸਕਦਾ, ਮੈਂ ਕੀ ਕਰ ਸਕਦਾ, ਪ੍ਰਮਾਤਮਾ ਵਾਹਿਗੁਰੂ ਕਰਾ ਰਿਹਾ ਜੀ ਮੇਰੇ ਕੋਲ।
ਹਾਂਜੀ ਹਾਂਜੀ। ਤੇ ਮੈਂ ਪਵਾਰ ਸਾਹਿਬ ਇੱਕ ਹੋ ਵੀ ਚਲੋ ਹਾਸਾ ਵੀ ਹੋ ਜਾਣਾ ਵਿੱਚ ਗੱਲ ਦੇ, ਉਹ ਜਿਹੜੇ ਆਪਣੇ ਭਰਾ ਕਈ ਵੇਲੇ ਨਾ ਹੁਣ ਜਿੱਦਾਂ ਹੁਣ ਅਹ, ਪੈਗ ਲਾਉਣ ਵਾਲੇ ਭਰਾ ਹੁੰਦੇ ਆਪਣੇ, ਉਧਰੋਂ ਹੋ ਜਾਂਦਾ ਆ, ਠੇਕੇ ਉਧਰ ਨੂੰ ਬੰਦ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਉਹ ਪੈਸੇ ਤਾਂ ਉਹਨਾਂ ਦੀ ਜੇਬ 'ਚ ਹੁੰਦੇ ਆ, ਕੋਈ ਗੱਲ ਨਹੀਂ, ਹਰੇਕ ਬੰਦਾ ਕਮਾਉਂਦਾ ਨਾ, ਕੋਈ ਭਾਵੇਂ ਪੰਜ ਸੌ ਕਮਾਉਂਦਾ, ਕੋਈ ਪੰਜ ਹਜ਼ਾਰ ਕਮਾਉਂਦਾ, ਪਰ ਉਹ ਮੁੜ ਕੇ ਉਹਨਾਂ ਨੂੰ ਪ੍ਰੋਬਲਮ ਆਉਣ ਲੱਗ ਪੈਂਦੀ, ਠੇਕੇ ਬੰਦ ਹੋ ਜਾਂਦੇ ਆ।
ਹਾਂਜੀ
ਉਹ ਫਿਰ ਜਿਹੜੇ ਪਾਰਟੀਆਂ ਦੇ ਜਿੱਦਾਂ ਨੁਮਾਇੰਦੇ ਹੁੰਦੇ ਉਹਨਾਂ ਨੂੰ ਫਿਰ ਫੋਨ ਕਰਦੇ, ਭਰਾ ਸਾਡਾ ਟਾਈਮ ਸਾਰੋ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਬਾਰੇ ਇਹੀ ਕਹਿਣਾ ਚਾਹੁੰਦਾ ਜੀ, ਮੇਰਾ ਪਿੰਡ ਚੰਨਣਪੁਰ ਆ ਜੀ, ਘੋਡੇ ਸਪਰਾਏ ਆ, ਨਾਨਕ ਪਿੰਡੀ ਆ, ਕਾਦੀਆਂ ਵਾਲੀ ਆ, ਜਮਸ਼ੇਦ ਵੀ ਮੇਰਾ ਪਿੰਡ ਆ।
ਠੀਕ ਹੈ ਜੀ।
ਮੇਰਾ ਖੁੱਲਾ ਸੱਦਾ ਆ, ਜੇ ਕਿ ਠੇਕੇ ਬੰਦ ਹੋ ਗਏ, ਜੋ ਮੈਂ ਛਬੀਲ ਲਾਈ ਆ, ਹਰੇਕ ਕੰਮ ਦੀ ਛਬੀਲ ਲੱਗਦੀ ਆ, ਜਿਹਨੂੰ ਕੋਈ ਲੋੜ ਆ ਮੇਰੇ ਕੋਲ ਆ ਜਾਓ,
ਵਾਹ ਜੀ, ਤੁਹਾਡਾ ਜਿਗਰਾ ਵੱਡਾ ਹੈ ਜੀ।
ਖੁੱਲਾ ਕੰਮ ਆ, ਖੁੱਲਾ ਲੰਗਰ ਆ।
ਅਹ ਤੇ ਅੰਕਲ ਤੁਸੀਂ ਅਹ ਤੁਸੀਂ ਭਾਜੀ ਸਪੈਸ਼ਲ ਇਸੇ ਵੋਟਾਂ ਕਰਕੇ ਆਏ ਇੱਥੇ?
ਮੈਂ ਆਉਂਦਾ ਜਾਂਦਾ ਰਹਿੰਦਾ ਜੀ ਪ੍ਰਗਟ ਲਈ। ਮੈਂ ਐਮਐਲਏ ਪ੍ਰਗਟ ਕੈਂਟ ਦਾ, ਇਸ ਵੇਲੇ ਮੌਜੂਦਾ ਕੈਂਟ ਦਾ ਐਮਐਲਏ ਆ, ਉਹ ਲਈ ਤਿੰਨ ਵਾਰੀ ਆਇਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਾਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮਹਿੰਦਰ ਸਿੰਘ ਕੇਪੀ ਬਾਰੇ ਆਇਆ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੇਰਾ ਭਰਾ ਆ, ਅਕਾਲੀ ਦਲ ਨੂੰ ਜੁਆਇਨ ਕੀਤੀ ਆ। ਮੈਂ ਉਹਦੀ ਵੋਟ ਤੇ ਸਪੋਰਟ ਫਾਈਨੈਂਸ਼ੀਅਲੀ ਤੇ ਜੋ ਮੇਰਾ ਭਾਈਚਾਰਕ ਸਾਂਝ ਆ, ਉਹਦੀ ਮੈਂ ਹੈਲਪ ਕਰ ਰਿਹਾ।
ਇਹ ਦੇਖ ਲਓ ਜੀ, ਸਾਡੇ ਜਿਹੜੇ ਐਨ ਆਰ ਆਈ ਭਰਾ ਨਾ, ਇੱਕ ਇਹ ਸ਼ੌਂਕ ਦੇ ਮਾਰੇ, ਇੱਕ ਠਰਕ ਦੇ ਮਾਰੇ, ਇੱਕ ਆਪਣੇ ਜਿਹੜੇ ਅੰਦਰਲੀਆਂ ਭਾਵਨਾ, ਆਪਣੇ ਜਿਹੜਾ ਰੂਹ ਦੇ ਸਕੂਨ ਦੇ ਬਾਰੇ, ਉਹ ਤਾਂ ਕਰਕੇ ਇਲੈਕਸ਼ਨਾਂ ਵਿੱਚ ਆਣ ਕੇ ਕੋਲੋਂ ਪੈਸੇ ਵੀ ਖਰਚਦੇ ਆ। ਉਹ ਇੱਥੇ ਆਣ ਕੇ ਜਿਹੜੀ ਭਾਈਚਾਰਕ ਸਾਂਝ ਆ ਉਹਨੂੰ ਅ, ਬਣਾਈ ਰੱਖਣ ਲਈ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਆ, ਜਿਨ੍ਹਾਂ ਵਿੱਚੋਂ ਇੱਕ ਨਾਮ ਜਿਹੜਾ ਸਾਡੇ ਏਰੀਏ ਦੇ ਸਿਰ ਕੱਢ ਵੀਰ, ਸਾਡੇ ਅ, ਸਾਡੇ ਚਾਚਾ ਜੀ ਵੀ ਲੱਗਦੇ ਆ, ਚਲੋ ਭਾਜੀ ਵੀ ਕਹਿ ਲਈਦਾ ਹਨਾ, ਉਹ ਅ, ਪਵਾਰ ਸਾਹਿਬ ਦਾ ਨਾਮ ਆਉਂਦਾ ਆ। ਜਿੱਥੇ ਵੀ ਟੂਰਨਾਮੈਂਟ ਹੋਵੇ, ਜਿੱਥੇ ਵੀ ਕੋਈ ਅ, ਅ, ਸਾਂਝਾ ਪ੍ਰੋਗਰਾਮ ਹੋਵੇ ਜਾਂ ਕੋਈ ਪ- ਅ, ਕਰਾਉਣ ਵੀ ਲੱਗੇ ਨਾ ਸਪੈਸ਼ਲ ਪਾਰਟੀ ਵਾਲਾ, ਤੇ ਇਹ ਉੱਥੇ ਜਾ ਕੇ ਉਹਨਾਂ ਨੂੰ ਅ, ਸੇਧ ਦਿੰਦੇ ਆ ਭਾਈ ਵੀ ਇਕੱਠੇ ਹੋ ਕੇ ਸਾਰੇ ਜਣੇ ਚੱਲੋ। ਇਹ ਬਹੁਤ ਵਧੀਆ ਇਹਨਾਂ ਦਾ ਵੀ। ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਇੱਕ ਮੈਂ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਸ਼ਸ਼ੀ ਰਿੰਕੂ ਜੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਲਈ ਉਹ ਇਸ ਵੇਲੇ ਕੈਂਡੀਡੇਟ ਆ, ਉਹ ਮੇਰੇ ਪਰਮ ਮਿੱਤਰ ਭਰਾ ਆ।
ਹਾਂਜੀ ਹਾਂਜੀ।
ਠੀਕ ਹੈ। ਤੁਹਾਡਾ ਉਹਦਾ ਪਰਸਨਲੀ ਪਿਆਰ ਹੈ ਉਹਨਾਂ?
ਮੇਰੇ ਬਾਰੇ ਮੇਰਾ ਉਹਨਾਂ ਨਾਲ ਦੋਸਤਾਨਾ ਆ। ਮੈਂ ਇਹ ਗੱਲ ਜਿਹੜੀ ਮੈਂ ਪੇਪਰ ਦੇ ਵਿੱਚ ਇਹ ਦਿੱਤੀ ਨਿਊਜ਼, ਸੋਚ ਸਮਝ ਕੇ ਵੋਟ ਪਾਉਣੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੁਸੀਂ ਸਮਝ ਗਏ ਹੋਣੇ ਆ।
ਹਾਂਜੀ,
ਮੇਰੇ ਵੱਲੋਂ ਮੇਰਾ ਮਤਲਬ ਸਾਰੇ ਸਾਡੇ ਭਰਾ ਆ, ਸਾਰੇ ਸਤਿਕਾਰਯੋਗ ਆ।
ਠੀਕ ਹੈ ਜੀ।
ਤੇ ਆਪਾਂ ਜਿਹੜਾ ਲੋਕਲ ਕੈਂਡੀਡੇਟ ਆ, ਬਾਹਰੋਂ ਆਏ ਬੰਦੇ ਕੈਂਡੀਡੇਟ ਨੂੰ ਵੋਟ ਨਹੀਂ ਪਾਉਣੀ।
ਠੀਕ ਹੈ ਜੀ।
ਉਹ ਹੁਣ ਤੁਸੀਂ ਆਪੇ ਹੀ ਮੀਡੀਆ ਜਾਣਦਾ ਆ, ਮੁੰਡਾ ਮੇਰੀ ਵੀਡੀਓ ਬਣਾ ਰਿਹਾ, ਲੋਕਲ ਬੰਦੇ ਨੂੰ ਵੋਟ ਪਾਉਣੀ ਆ ਜਿਹੜੇ ਤੁਹਾਡੇ ਗਲੀਆਂ ਮੁਹੱਲਿਆਂ ਦਾ, ਤੁਹਾਡੇ ਪਿੰਡਾਂ ਦਾ, ਤੁਹਾਡੀ ਨੁਹਾਰ ਦਾ, ਤੁਹਾਡੀਆਂ ਲੋੜਾਂ ਦੇ ਨਾਲ ਕੀ ਕੀ ਮਤਲਬ ਉਹਨੂੰ ਪਤਾ ਆ। ਉਹ ਕੈਂਡੀਡੇਟ ਨੂੰ ਵੋਟ ਨਹੀਂ ਪਾਉਣੀ ਜਿਹੜਾ ਅੱਜ ਆਇਆ ਕੱਲ ਨੂੰ ਮਿਲੇ ਹੀ ਨਾ, ਲੱਭਣਾ ਹੀ ਨਹੀਂ ਪਤਾ ਕਿੰਨੇ ਸੌ ਮੀਲ ਆ ਗਿਆ।
ਪਵਾਰ ਸਾਹਿਬ ਦੇ ਕਹਿਣ ਦਾ ਮਤਲਬ ਇਹ ਆ ਵੀ ਕੈਂਡੀਡੇਟ ਇਦਾਂ ਦੇ ਨੂੰ ਵੋਟ ਪਾਓ ਜਿਹਨੂੰ ਤੁਸੀਂ ਬਾਹ ਫੜ ਕੇ ਜਦੋਂ ਮਰਜ਼ੀ ਠਾਲ ਲਵੋ ਤੇ ਉਹ ਵੀ ਤੁਹਾਡੀ ਬਾਹ ਫੜ ਸਕੇ, ਇਦਾਂ ਦੇ ਕੈਂਡੀਡੇਟ ਨੂੰ ਵੋਟ ਪਾਓ। ਹੁਣ ਚਲੋ ਆਜੋ ਵੀਰੋ, ਇੱਕ ਵਾਰੀ ਫੇਰ ਘੁੰਮਦੇ ਆ ਉਧਰ ਮੁੰਡੇ ਖੜੇ। Thank you ਜੀ, ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ ਜੀ, ਬੜਾ ਯੋਗਦਾਨ ਹੈ ਸਾਡੇ ਏਰੀਏ 'ਚ ਇਹਨਾਂ ਦਾ ਜੀ, ਪਵਾਰ ਸਾਹਿਬ ਦਾ। ਤੇ ਇੱਧਰ ਸਾਡੇ ਭਰਾ ਖੜੇ ਆ। ਭਰਾ, ਪਾਇਆਂ ਦੀ ਵੋਟ? ਲੈ ਯਾਰ, ਆਹ ਦੇਖੋ, ਆ ਬੰਦਾ ਦੇਖ ਲਓ, ਟਾਈਮ ਰਹਿ ਗਿਆ ਪੌਣਾ ਘੰਟਾ, ਇਹਨੇ ਵੋਟ ਨਹੀਂ ਪਾਈ। ਇਹਨੂੰ ਫਾਈਨ ਲਾ ਦਿਓ ਸਰੋਤਿਓ, ਇਹਨੂੰ ਫਾਈਨ ਲਾ ਦਿਓ। ਪਾ ਜਿਹਨੂੰ ਵੀ ਪਾਉਣੀ ਆ, ਪਾਇਆ ਛੇਤੀ, ਅਗਲਿਆਂ ਨੇ ਬੂਹਾ ਬੰਦ ਕਰ ਦੇਣਾ ਯਾਰ।
ਕਰ ਲਵੇ ਯਾਰ ਵੇ ਪੂਰਾ ਭਾਈ, ਕੋਈ ਪਾਇਆ ਨਹੀਂ ਯਾਰ।
ਯਾਰ ਮੱਤ ਦਾ ਦਾਨ ਕਰਨਾ ਆਪਣਾ ਭਰਾ, ਗੁੱਸਾ ਤਾਂ ਕਰਨਾ ਹੀ ਨਹੀਂ ਯਾਰ।
ਉਹ ਨਹੀਂ ਯਾਰ ਭਾਈ, ਉਹ ਨਹੀਂ ਨਹੀਂ ਭਾਈ।
ਗੁੱਸਾ ਕਰਕੇ ਪਾਣੀ ਪਿਲਾਓ ਯਾਰ ਭਰਾ ਆਪਣਾ, ਮੈਨੂੰ ਪਾਣੀ ਪਿਲਾਓ। ਹਾਂ, ਤੁਸੀਂ ਪਾਇਆ ਦੀ ਵੋਟ?
ਪਾਣੀ ਭਾਜੀ।
ਤੁਸੀਂ ਮਤਲਬ ਕੀ ਕਾਹਤੇ ਨਹੀਂ ਪਾ ਰਹੇ ਵੋਟ?
ਉਦਾਂ ਹੀ ਨਹੀਂ ਪਾਈ ਭਾਜੀ ਬਾਹਰ।
ਮਤਲਬ ਛਾਂ ਦਾ ਇੰਤਜ਼ਾਮ ਕਰ ਰਹੇ ਨਾ।
ਹਾਂ ਹਾਂ ਹਾਂਜੀ।
ਚਲੋ ਹੁਣ ਛਾਂ ਹੋ ਗਈ ਆ, ਅੱਧਾ ਪੌਣਾ ਘੰਟਾ ਰਹਿ ਗਿਆ, ਦੋਨੇ ਭਰਾ ਜਾਣਾ ਵੋਟ ਪਾਉਣਾ? ਜਾਣਾ। ਗੁੱਸਾ ਨਹੀਂ ਕਰਨਾ ਕਿਸੇ ਗੱਲ, ਖੁਸ਼ ਰਹਿਣਾ।
ਨਹੀਂ ਨਹੀਂ ਭਾਜੀ,
ਆ ਮਰਾ ਖਾਲੀ ਹੱਸ ਕੇ ਦਿਖਾ।
ਇਹ ਤਾਂ।
ਓ ਭਰਾ, ਇੱਧਰ ਆਪਣੇ ਭਰਾ ਖੜੇ ਆ। ਹਾਂਜੀ ਉਸਤਾਦ ਜੀ, ਤੁਸੀਂ ਪਾਇਆ ਦੀ ਵੋਟ? ਪਾਇਆ ਦੀ ਤੁਸੀਂ?
ਖੁਸ਼ ਆ ਵੋਟ ਪਾ
ਹਾਂ, ਤੇ ਮਤਲਬ ਤੁਸੀਂ ਆਪਣੇ ਦਿਲ ਦੀ ਰੀਝ ਉੱਥੇ ਸੁੱਚ ਨੱਪ ਕੇ ਕੱਢ ਜਾਂਦੀ ਆ। ਚੜ੍ਹਦੀ ਕਲਾ ਚ ਰਹੋ ਸਾਰੇ ਜਣੇ। ਹਾਂਜੀ, ਤੁਸੀਂ ਭਾਜੀ ਕਿੱਦਾਂ ਵੋਟ ਪਾ ਜਾਂਦੀ ਆ? ਆਹ ਦੇਖੋ ਜੀ, ਮੁੰਡੇ ਦੇ ਨਿਸ਼ਾਨ ਲੱਗਾ ਆ, ਇੱਧਰ ਮੇਰੇ ਵੀ ਲੱਗਾ ਆ। ਮੇਰੇ ਥੋੜਾ ਵੱਡਾ ਲਾਤਾ, ਉਹ ਕਹਿੰਦੇ ਕਿਤੇ ਬਾਰ-ਬਾਰ ਨਾ ਗੇੜੇ ਮਾਰੀ ਜਾਵੇ, ਸੋ ਉਹਨਾਂ ਨੇ ਮੇਰੇ ਵੱਡਾ ਲਾਤਾ, ਭਰਾ ਦੇ ਵੀ ਲਾਤਾ। ਤੁਸੀਂ ਪਾਇਆ ਦੀ ਵੋਟ ਸਾਰੇ ਭਰਾਵਾਂ ਨੇ? ਚਲੋ ਬਹੁਤ ਵਧੀਆ ਜੀ। ਹਾਂਜੀ, ਆਹ ਮੁੰਡਾ ਬਬਲ ਗਮ ਦੇ ਪਟਾਕੇ ਮਾਰ ਰਿਹਾ ਜੀ। ਤੁਹਾਡੀ ਵੋਟ ਬਣੀ ਹੈ ਜੀ? ਹਾਂਜੀ, ਅਗਲੀ ਵਾਰ ਨੂੰ ਬਣਨੀ ਆ।
ਨਹੀਂ ਨਹੀਂ।
ਬਸ ਤੁਹਾਡੇ ਦਿਲ 'ਚ ਚਾਅ ਹੈਗਾ ਵੋਟ ਪਾਉਣ ਦਾ? ਹੈਗਾ। ਆਹ ਮੁੰਡੇ ਦਾ ਮੂੰਹ ਦਿਖਾ ਉਧਰ। ਇਹ ਮੁੰਡੇ ਦੇ ਦਿਲ 'ਚ ਬਹੁਤ ਚਾਅ ਆਇਆ ਜੀ, ਅਗਲੀ ਵਾਰ ਨੂੰ ਇਹਦੀ ਵੋਟ ਬਣਾਤੀ ਜਾਵੇ। ਇਹ ਹਜੇ ਸੋਲਾਂ ਕੁ ਸਾਲਾਂ ਦਾ ਆ ਤੇ ਇਹਦੀ ਵੋਟ ਬਣ ਜਾਵੇ।
ਇੰਗਲੈਂਡ ਵਾਲੇ ਕੰਨ ਤੱਕ ਇੰਗਲੈਂਡ ਚੋਂ ਆਇਆ ਵੋਟ ਪਾਉਣ।
ਹਾਂਜੀ ਹਾਂਜੀ, ਆਹ ਵੇਖੋ ਜੀ, ਆਹ ਐਨ ਆਰ ਆਈ ਭਰਾ ਸਾਡੇ। ਤੁਸੀਂ ਵੋਟ ਪਾਉਂਦੀ ਜੀ? ਲੈ, ਸਾਡਾ ਚਾਚਾ ਹੀ ਆ, ਮਤਲਬ ਦੱਸੋ। ਹਾਂ, ਆਹ ਦੇ ਵੀ ਵੋਟ ਪਾਉਂਦੀ ਆ। ਗਲਤ ਇਸ਼ਾਰਾ ਨਹੀਂ ਕਰਨਾ ਭਰਾ। ਤੇ ਤੁਸੀਂ ਪਾਉਂਦੀ ਭਾਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਆ ਸਾਰੇ ਆ ਦੇਖ ਲਓ ਜੀ ਜਿੱਥੇ ਤੱਕ ਆ। ਤੇ ਹੁਣ ਮੈਨੂੰ ਮੈਨੂੰ ਲੱਗਦਾ ਵੀ ਹੋਰ ਅੱਧੇ ਘੰਟੇ ਤਾਈਂ ਇਹ ਸਮੇਟਣਾ ਸ਼ੁਰੂ ਹੋ ਜਾਣਾ ਸਾਰਾ ਕੁਝ। ਤੇ ਵੋਟ ਲਗਭਗ ਪੰਜਾਹ ਪਰਸੈਂਟ, ਮੈਂ ਇੱਕ ਮਿੰਟ ਪੁੱਛਦਾ ਜੀ, ਕਿੰਨੀ ਕੁ ਵੋਟ ਪੋਲ ਹੋ ਗਈ ਆ?
ਹਾਂਜੀ, ਕਿੰਨੀ ਹੋ ਗਈ? ਸੰਤਾਲੀ। ਚਾਚੇ, ਗਏ ਸੀ ਕੋਈ ਉੱਥੇ?
ਆ ਆਪਾਂ ਸੁੱਖੇ ਭਾਈ।
ਭਾਜੀ, ਗਏ ਸੀ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ, ਜ਼ਿਆਦਾ ਹੋ ਗਈ, ਪੰਜਾਹ ਦੇ ਨੇੜੇ ਹੋ ਗਈ ਆ।
ਪੰਜਾਹ ਦੇ ਨੇੜੇ ਹੋ ਗਈ ਨਾ। ਚਲੋ ਬਈ, ਜਿੰਨੇ ਕੁ ਰਹਿ ਗਏ ਆ, ਹਜੇ ਅੱਧਾ ਪੌਣਾ ਘੰਟਾ ਪਿਆ ਆ, ਤੇ ਆਪਣੇ ਘਰਾਂ ਵਿੱਚੋਂ ਨਿਕਲੋ ਤੇ ਵੋਟਾਂ ਪਾਓ ਜੀ, ਕਿਉਂਕਿ ਇਹ ਤੁਸੀਂ ਆਪਣੀ ਅਹ, ਮੱਤ ਮੱਤ ਮਤਲਬ ਸੋਚ, ਤੁਹਾਡੀ ਸਮਝ ਜਿਹੜੀ ਆ, ਤੁਹਾਡੀ ਬੁੱਧੀ ਜਿਹੜੀ ਆ, ਉਹਦਾ ਇਸਤੇਮਾਲ ਕਰਨਾ ਤੁਸੀਂ, ਤੇ ਸਾਰੇ ਜਣੇ ਪਹੁੰਚੋ ਵੋਟਾਂ ਪਾਉਣ। ਤੇ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ Monty Mann, ਧੰਨਵਾਦ।